ਹੈ। Shri Satyanarayan ਮੰਦਿਰ ਮਟੌਰ ਵਿਖੇ ਪਿਛਲੇ 7 ਦਿਨ ਤੋਂ Shrimad Bhagwat ਕਥਾ ਚੱਲ ਰਹੀ ਸੀਗੀ, ਜਿਸ ਦੇ ਮੁੱਖ ਯਜਮਾਨ ਰਤਨ ਕਾਲਜ ਦੇ ਐਮਡੀ SunderLal Aggarwal ਅਤੇ ਉਹਨਾਂ ਦੇ ਪਰਿਵਾਰ ਸੀਗਾ। ਲੰਬੇ ਸਮੇਂ ਤੋਂ ਜਿਹੜੀ ਕਥਾ ਚੱਲ ਰਹੀ ਹੈ, ਇਹਦੇ ਵਿੱਚ ਪੂਰੇ ਪਰਿਵਾਰ ਵੱਲੋਂ ਅਤੇ SunderLal Aggarwal ਜੀ ਦੇ ਕੋਈ ਦੋਸਤ ਹੋਣ ਜਾਂ ਰਿਸ਼ਤੇਦਾਰ ਹੋਣ, ਸਭ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਸਾਡੇ ਨਾਲ ਉਹਨਾਂ ਦਾ ਪਰਿਵਾਰ ਤੇ SunderLal Aggarwal ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਗਰਵਾਲ ਸਰ, 7 ਦਿਨ ਤੋਂ ਕਥਾ ਚੱਲ ਰਹੀ ਹੈ ਸ਼੍ਰੀ ਸਤਿਨਾਰਾਇਣ ਮੰਦਿਰ ਦੇ ਵਿੱਚ, ਕਿੱਦਾਂ ਦਾ ਮਹਿਸੂਸ ਹੋਇਆ ਤੇ ਕਿੱਦਾਂ ਦਾ ਤੁਹਾਨੂੰ ਲੱਗਿਆ ਕਿ ਇਹ ਕਥਾ ਕਰਨੀ ਚਾਹੀਦੀ ਹੈ?
ਸਰ, ਜਿਹੜੀ ਇਹ ਭਾਗਵਤ ਕਥਾ, ਮੈਂ ਕਹਿੰਦਾ ਜੀ ਹਰ ਇੱਕ ਮਹੀਨੇ 'ਚ ਇੱਕ ਵਾਰੀ ਹੋਣੀ ਚਾਹੀਦੀ ਹੈ। ਦੇਖੋ, ਅਸੀਂ ਸਾਡੇ ਜਿਹੜੇ ਬਜ਼ੁਰਗ ਤੇ ਉਹ ਸਵਰਗ ਸਿਧਾਰ ਗਏ, ਅਸੀਂ ਜਿੰਦੇ ਜੀ ਉਹਨਾਂ ਦੀ ਫੇਰ ਵੀ ਅੱਜ ਉਹ ਕਰ ਰਹੇ ਹਾਂ, ਉਹਨਾਂ ਨੂੰ ਪੂਜ ਰਹੇ ਹਾਂ। ਜਿਹੜੇ ਅੱਜ ਕੱਲ੍ਹ ਜਿਹੜੇ ਬੱਚੇ ਐ, ਅਸੀਂ ਉਹਨਾਂ ਨੂੰ ਸੰਦੇਸ਼ ਦਿੰਦੇ ਆਂ ਵੀ ਤੁਸੀਂ ਜਿੰਦੇ ਜੀ ਜੰਮ ਕੇ ਝਾੜੀਆਂ 'ਚ ਕਦੇ ਕਿਸੇ, ਕਦੇ ਕਿਸੇ, ਕਦੇ ਆਲਣੇ 'ਚ ਕਿਸੇ ਰੱਖ ਦਿੰਦੇ ਆ, ਵੀ ਇਹ ਬਹੁਤ ਗਲਤ ਹੈ।
ਤੇ ਹਫਤਾ ਚੱਲੀ ਹੈ ਕਥਾ, ਕਿੱਦਾਂ ਦਾ ਮਾਣ ਮਹਿਸੂਸ ਕੀਤਾ ਤੇ ਕਿੱਦਾਂ ਦਾ ਮਾਹੌਲ ਰਿਹਾ ਇਸ ਵਕਤ?
ਸਾਰੀ ਇਸ ਕਥਾ 'ਚ ਵੱਧ ਚੜ੍ਹ ਕੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਧਰਮਾਂ ਦੇ ਇਸ ਕਥਾ ਨੂੰ ਸੁਣਨੇ ਵਾਸਤੇ ਆਏ। ਕੱਲ੍ਹ ਕੁਲਵੰਤ ਜੀ ਵੀ ਆਏ, ਉਹਨਾਂ ਨੇ ਦੇਖੋ ਇੱਕ ਵਾਰੀ ਫੋਨ ਕਰਿਆ, ਉਹ ਵੀ ਆਏ, ਉਹਨਾਂ ਨੇ ਵੀ ਆ ਕੇ ਪੂਰਾ ਸਹਿਯੋਗ ਦਿਆ। ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਗੱਲ ਕਹੀ, ਮਹਾ ਜੀ ਇੱਥੇ ਗਰਮੀ ਬਹੁਤ ਹੈ, ਵੀ ਤੁਸੀਂ ਇੱਥੇ ਏਸੀ ਪਲਾਂਟ ਲਗਾਓ। ਉਹਨਾਂ ਨੇ ਮੇਰੇ ਇੱਕ ਵਾਰੀ ਕਿਹਾ, ਕਹਿੰਦੇ ਠੀਕ ਹੈ, ਕਹਿੰਦਾ ਲਗਾ।
ਕੱਲ੍ਹ ਅਨਾਉਂਸ ਕਰ ਗਏ ਹੋਏ ਸੀ।
ਕੱਲ੍ਹ ਅਨਾਉਂਸ ਵੀ ਕਰ ਗਏ। ਤਾਂ ਫਿਰ ਮੈਂ ਕਿਹਾ ਤੁਹਾਨੂੰ ਕੋਈ ਗ੍ਰਾਂਟ ਆਂਦੀ ਹੋਣੀ, ਕਹਿੰਦੇ ਜੇ ਗ੍ਰਾਂਟ ਆਓ ਜਾਂ ਨਾ ਆਓ, ਕਹਿੰਦਾ ਮੈਂ ਏਸੀ ਲਵਾ ਦੂੰਗਾ।
ਤੇ SunderLal ਜੀ, ਇਹ ਦੇਖਿਆ ਜਾਂਦਾ ਹੈਗਾ ਮੰਦਿਰ ਤੇ ਸਾਰਿਆਂ ਦਾ ਸਾਂਝਾ ਹੈਗਾ, ਤੁਸੀਂ ਐਫਰਟ ਕੀਤਾ ਕਿ ਏਸੀ ਵੀ ਲਵਾਤੇ ਐਮਐਲਏ ਸਾਹਿਬ ਨੂੰ ਕਹਿ ਕੇ, ਇਹ ਕਿੱਦਾਂ ਕੀਤਾ?
ਸਰ, ਮੈਂ ਪਹਿਲਾਂ 6 ਏਸੀ ਲਵਾਏ ਤੇ 6 ਏਸੀਆਂ ਨਾਲ ਗੱਲ ਨਹੀਂ ਬਣੀ। 6 ਏਸੀਆਂ ਨਾਲ ਗੱਲ ਨਾ ਬਣਨੇ ਕਰਕੇ ਫਿਰ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੀ। ਦੇਖੋ, ਮੈਂ ਜਿਹੜੇ ਵੀ ਮੰਦਿਰ 'ਚ ਮੈਨੂੰ ਕਹਿੰਦੇ ਪਏ ਸਾਹੀ ਮਾਜਰਾ ਜਾਂ 3v2, ਜਦ ਵੀ ਮੈਨੂੰ ਕੋਈ ਸੇਵਾ ਲਾਂਦਾ ਮੈਂ ਸੇਵਾ ਕਰਦਾ ਰਿਹਾ। ਹੁਣ ਮੈਂ ਪਹਿਲਾਂ ਸ਼ਿਵ ਪੁਰਾਣ ਕਰਾਈ, ਫਿਰ ਉਸ ਤੋਂ ਬਾਅਦ ਖਾਟੂ ਸ਼ਾਮ ਜੀ ਕੀ ਕਥਾ ਕਰਾਈ, ਹੁਣ ਮੈਂ ਭਾਗਵਤ ਕਥਾ ਕਰਾਈ। ਇਹਦੇ 'ਚ ਦੇਖੋ ਜਿਹੜੀ ਆਫਤ ਆਈ ਹੈ, ਆਫਤ ਬਹੁਤ ਬੜੀ ਆਫਤ ਆਈ ਹੈ ਪੰਜਾਬ 'ਚ।
ਬਿਲਕੁਲ।
ਦੇਖੋ ਪਾਣੀ ਨਾਲ ਕਿੰਨੇ ਜਨਤਾ ਮਰ ਗਈ, ਕਿੰਨੇ ਡੰਗਰ ਮਰ ਗਏ, ਕਿੰਨੇ ਪਸ਼ੂ ਮਰ ਗਏ, ਕਿੰਨੇ ਕੁੱਤੇ ਹੋਰ ਬਿੱਲੀਆਂ ਚੂਹੇ ਜਾਨਵਰਾਂ ਦਾ ਬਹੁਤ ਨੁਕਸਾਨ ਹੋਇਆ। ਮੈਂ ਚਾਹੁੰਦਾ ਉਹਨਾਂ ਦੇ ਵੀ ਸ਼ਾਂਤੀ ਵਾਸਤੇ ਮੈਂ ਤਾਂ ਪਹਿਲੇ ਦਿਨ ਇਹ ਸੰਕਲਪ ਲਿਆ ਤਾ ਵੀ ਉਹਨਾਂ ਦੀ ਵੀ ਸ਼ਾਂਤੀ ਵਾਸਤੇ ਇਹ ਭਾਗਵਤ ਕਥਾ ਕਰਾਈ।
ਬਲਕਿ ਪਿੱਤਰ ਪੱਖ ਦੇ ਨਾਲ ਨਾਲ ਸ਼ਾਂਤੀ।
ਪਿੱਤਰ ਪੱਖ ਨਾਲ ਵੀ ਮੈਂ ਸਾਰੇ ਹਾਂ ਉਹਨਾਂ ਦੇ ਦੇਖੋ ਵਿਚਾਰਿਆਂ ਦੇ, ਉਹਨਾਂ ਜਿਹਨਾਂ ਦੇ ਘਰ ਉੱਜੜ ਗਏ, ਬੱਚੇ ਛੋਟੇ ਛੋਟੇ ਰਹਿ ਗਏ, ਉਹਨਾਂ ਦੇ ਵਾਸਤੇ ਵੀ ਮੈਂ ਤਾਂ ਉਹਨਾਂ ਦੇ ਵੀ ਚਰਨਾਂ 'ਚ ਕਿਹਾ ਵੀ ਉਹਨਾਂ ਨੂੰ ਨਿਵਾਸ ਦੇਣਾ ਪ੍ਰਮਾਤਮਾ ਦੇ।
ਸਰ, ਜਦੋਂ 7 ਦਿਨ ਦਾ ਸਮਾਂ ਹੁੰਦਾ, ਲੰਬਾ ਸਮਾਂ ਹੁੰਦਾ ਹੈਗਾ, ਜਦੋਂ ਜਿਹੜਾ ਮੁੱਖ ਆਯੋਜਕ ਹੁੰਦਾ ਹੈਗਾ ਉਹ ਕਦੀ ਉਹਦੇ ਪਰਿਵਾਰ 'ਚ ਕੋਈ ਬੰਦਾ ਆਉਂਦਾ ਜਾਂ ਖੁਦ ਆ ਜਾਂਦਾ, ਪਰ ਮੈਂ ਦੇਖਿਆ ਇੱਥੇ ਤੁਹਾਡਾ ਸਾਰਾ ਪਰਿਵਾਰ ਹਰ ਦਿਨ ਪੂਰੇ ਡੈਡੀਕੇਸ਼ਨ ਨਾਲ ਚੱਲ ਰਿਹਾ ਸੀਗਾ। ਕੀ ਕਹਿਣਾ ਚਾਹੋਗੇ, ਸੰਸਕਾਰ ਨੇ ਇਹ?
ਸਰ ਦੇਖੋ ਜੀ, ਮੇਰੇ ਪਿਤਾ ਜੀ ਦੇ ਤਿੰਨ ਬ੍ਰਦਰ ਨੇ, ਤਿੰਨ ਬ੍ਰਦਰ ਹੈ ਮੇਰੇ, ਦੋ ਭਰਾ ਤੇ ਅੱਗੇ ਮੇਰੇ ਤਾਇਆ ਜੀ ਸੀਗੇ, ਉਹਨਾਂ ਦੇ ਤਿੰਨ ਲੜਕੇ ਆ, ਅੱਗੇ ਉਹਦੇ ਤਿੰਨ ਲੜਕੇ ਆ। ਮਤਲਬ ਕਿ ਮੇਰੇ ਭਤੀਜੇ ਸਾਰੇ ਆ ਰਹੇ ਹੈ। ਇਹ ਮੇਰਾ ਭਤੀਜਾ ਖੜਿਆ ਜੀ ਅਨੂਪ ਜੀ, ਇਹ ਖੜਿਆ ਜੀ ਗੋਗੀ, ਮਤਲਬ ਕਿ ਇਹ ਵੀ ਭਤੀਜਾ ਖੜਿਆ ਜੀ। ਮੇਰੇ ਸਾਰੇ ਪਰਿਵਾਰ ਮੇਰੇ, ਜੇ ਉਹ ਨਹੀਂ ਆ ਸਕੇ ਉਹਨਾਂ ਦੀਆਂ ਬਹੂਆਂ ਆਈ ਵੀਆਂ ਜੀ। ਮਤਲਬ ਕਿ ਮੇਰੇ ਸਾਰਾ ਪਰਿਵਾਰ ਉਰੇ ਬੈਠਿਆ ਪੂਰਾ, ਮੇਰੀਆਂ ਭੈਣਾਂ ਵੀ ਆਈਆਂ, ਲੁਧਿਆਣੇ ਤੇ ਆਉਂਦੀਆਂ ਰਹੀਆਂ 2 ਦਿਨ ਲਗਾਤਾਰ, 3 ਦਿਨ, ਪੰਚਕੂਲੇ ਦੇ ਹੋ, ਮਤਲਬ ਜਿੱਥੇ ਜਿੱਥੇ ਹੈ। ਸਾਰਾ ਅੰਬਾਲੇ ਤੇ ਆਈ ਹੈ, ਇੱਕ ਲੁਧਿਆਣੇ ਤੋਂ ਆਈ ਹੈ ਜੀ ਮੇਰੀ ਬੇਟੀ।
ਤੁਹਾਡੀ ਬੇਟੀ ਵੀ ਅੰਬਾਲੇ ਤੋਂ ਆਈ ਹੈ।
ਮੇਰੀ ਬੇਟੀ ਡੇਲੀ ਆਉਂਦੀ ਸੀ, ਡੇਲੀ ਜਾਂਦੀ ਸੀ। ਮੈਂ ਉਹਨੂੰ ਕਿਹਾ ਵੀ ਤੂੰ ਇੱਥੇ ਰਹਿ ਜਾ ਰਾਤ ਨੂੰ, ਕਹਿੰਦੀ ਨਹੀਂ ਮੈਨੂੰ ਆਣਾ ਜਾਣਾ ਕੋਈ ਦਿੱਕਤ ਨਹੀਂ, ਤਾਂ ਵੀ ਉਹ ਆਈ ਰਹੀ ਹੈ।
ਇੱਕ ਸਰ ਤੁਸੀਂ ਗੱਲ ਕਹੀ ਸੀਗੀ ਕਿ ਜਦੋਂ ਵੀ ਕੋਈ ਧਾਰਮਿਕ ਕਾਰਜਕ੍ਰਮ ਜਾਂ ਸਨਾਤਨ ਦੀ ਗੱਲ ਆਉਂਦੀ ਹੈ ਕਿ ਮੰਦਰਾਂ ਦੇ ਵਿੱਚ ਕਰੋ, ਘਰ ਦੇ ਵਿੱਚ ਨਾ ਲਓ, ਇਸ ਥਾਟ ਕੀ ਹੈਗਾ ਇਹਦਾ?
ਸਰ ਮੰਦਰਾਂ 'ਚ ਆਏਗਾ ਜੀ, ਮੰਦਰਾਂ 'ਚ ਕਰਨੇ ਤਾਂ ਘਰ 'ਚ ਵੀ ਕਰ ਲਈਏ ਜੀ, ਸਾਨੂੰ ਕੋਈ ਐਡੀ ਗੱਲ ਨਹੀਂ ਹੈ, ਸਾਡਾ ਕਾਲਜ ਹੈਗਾ, ਕਾਲਜ 'ਚ ਵੀ ਕਰ ਸਕਦੇ ਤੇ, ਪਰ ਇੱਥੇ ਸੰਗਤ ਆ ਜਾਂਦੀ ਹੈ। ਅਸੀਂ ਸੰਗਤ ਕੇ ਨਾਲ ਨਾਲ ਸੰਗਤ ਨੂੰ ਚਾਹੁੰਦੇ ਤੇ ਵੀ ਸੰਗਤ ਵੀ ਭੋਜਨ ਲਵੇ, ਭੋਜਨ ਲਵੇ ਤੇ ਕੁਛ ਨਾ ਕੁਛ ਸ਼ਾਂਤੀ ਮਿਲਦੀ ਹੈ, ਪਰਿਵਾਰ ਨੂੰ ਵੀ ਮਿਲਦੀ ਹੈ, ਸਭ ਨੂੰ ਮਿਲਦੀ ਹੈ। ਮੰਦਰ ਸ਼ੁੱਧ ਰਹਿੰਦਾ ਜੀ, ਮੰਦਰ ਹਮੇਸ਼ਾ ਸ਼ੁੱਧ ਹੁੰਦਾ।
ਤੇ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਲੋਕ ਘਰ ਚ ਕਰਾਉਂਦੇ ਕਿ ਮੰਦਿਰ ਚ ਪ੍ਰੈਫਰ ਕਰਨ ਜ਼ਿਆਦਾ?
ਮੈਂ ਤਾਂ ਕਹਿੰਦਾ ਜੀ ਮੰਦਰ ਸ਼ੁੱਧ ਹੈ, ਸ਼ੁੱਧੀ ਨਾਲ ਹੋ ਜਾਂਦਾਗਾ। ਇੱਕ ਕਥਾਵਾਚਕ ਵਧੀਆ ਹੋਣਾ ਚਾਹੀਦਾ ਤੁਹਾਡਾ, ਜਿਹੜਾ ਕਥਾਵਾਚਕ ਵਧੀਆ ਹੈਗਾ ਪ੍ਰੋਪਰ, ਜਿਹੜਾ ਸੰਸਕ੍ਰਿਤ ਮਤਲਬ ਕੱਢ ਕੇ ਸਮਝਾਵੇ ਕਥਾ ਦੀ, ਕਥਾ ਸੁਣਨੇ ਦਾ ਮਜ਼ਾ ਵੀ ਤਦੇ ਆਉਂਦਾ। ਦੇਖੋ ਕਥਾ 'ਚ ਹੁਣ ਅਸੀਂ ਕਥਾ ਕਰਾਈ ਹੈ, ਤੁਸੀਂ ਦੇਖਿਆ ਕਈ ਕਥਾ 'ਚ ਕਿਹਾ ਗਾ ਕੋਈ ਵੀਆਈਪੀ ਆ ਗਿਆ, ਉਹਨੂੰ ਮਾਈਕ ਦੇ ਦਿੰਦੇ, 15 ਮਿੰਟ ਉਹ ਖਰਾਬ ਕਰ ਦਿੰਦਾ। ਅਸੀਂ ਜਦ ਭਜਨ ਬੋਲਦੇ ਤੇ ਮੈਂ ਕਿਹਾ ਵੀ ਜਿਹੜੇ ਵੀ ਬੰਦੇ ਆਏ ਆ ਉਹਨਾਂ ਨੂੰ ਸਨਮਾਨਿਤ ਜਦ ਕਰ ਲਓ ਭਜਨ 'ਚ ਟਾਈਮ ਜਦ ਕਥਾ ਨਾ ਰੋਕੋ।
ਜਦੋਂ ਭਜਨ ਗਾਣਾ ਉਦੋਂ ਸਨਮਾਨ ਕਰੋ, ਕਥਾ ਨਾ ਰੋਕੋ।
ਕਥਾ ਤੇ ਨਾ ਤਾਂ ਮੈਂ ਮਾਈਕ ਲੈਣ ਦਿਆ ਮੇਰੀ ਪੰਡਿਤ ਜੀ ਨੇ, ਉਹਨਾਂ ਨਾਲ ਪਹਿਲੀ ਮੇਰੇ ਗੁਰੂ ਜੀ ਨਾਲ ਪਹਿਲੀ ਗੱਲ ਹੋਈ ਸੀ, ਮੈਂ ਕਿਹਾ ਵੀ ਕਥਾ ਚੱਲਣੀ ਦੇਣਾ। ਜਦ ਆਪਾਂ ਭਜਨ ਕੀਰਤਨ ਕਰਨਾ, ਭਜਨ ਕੀਰਤਨ ਮੈਂ ਕਥਾ ਨਹੀਂ ਹੋ ਰਹੀ, ਭਜਨ ਕੀਰਤਨ ਮੈਂ ਤਾਂ ਕੋਈ ਸਾਰੀ ਪਬਲਿਕ ਹੀ ਗਾ ਰਹੀ ਹੈ, ਲੇਡੀਜ਼ ਵੀ, ਜੈਂਟਸ ਵੀ, ਬੱਚੇ ਵੀ, ਸਭ ਗਾ ਰਹੇ, ਭਜਨ ਕਰ ਰਹੇ ਹੈ। ਭਜਨ ਚ ਕਿਹਾ ਗਿਆ ਜਦ ਸਨਮਾਨਿਤ ਕਰਾ ਦਿਓ, ਕਥਾ ਦੇ ਕੋਈ ਡਿਸਟਰਬਿੰਗ ਨਹੀਂ ਹੋਈ। ਅੱਛਾ, ਸੁਣਨੇ ਵਾਲੇ ਦੀ ਤੇ ਸੁਣਾਣੇ ਵਾਲੇ ਦਾ ਲਿੰਕ ਵੀ ਟੁੱਟ ਜਾਂਦਾ ਜੀ ਉਹਦੇ 'ਚ। ਮੈਂ ਚਾਹੁੰਦਾ ਵੀ ਲਿੰਕ ਨਾ ਟੁੱਟੇ। ਜਿਹੜੇ ਕਥਾ ਸੁਣਦੇ ਹੁੰਦੇ ਆ, ਉਹਨੇ ਕਥਾਕਾਰ ਦੇ ਅੱਗੇ ਜਿਹੜੇ ਮਤਲਬ ਕਿ 500 700 ਬੰਦਾ ਜੋ ਵੀ ਬੈਠਿਆ, ਉਹ ਗਾਲਾਂ ਕੱਢਦੇ ਆ ਵੀ ਲੈ ਹੁਣ ਇਹਨਾਂ ਨੂੰ ਮਾਈਕ ਪਕੜਾ ਦਿਆ, ਵੀ ਅਸੀਂ ਤਾਂ ਕਥਾ ਸੁਣਨ ਆਏ ਆ, ਅਸੀਂ ਇਹਨਾਂ ਦੀ ਸਪੀਚ ਥੋੜਾ ਸੁਣਨ ਆਏ ਆ। ਸਪੀਚ ਸੁਣਨ ਨੂੰ ਤਾਂ ਜਦ ਵੀਆਈਪੀ ਹੋਏਗਾ, ਕੁਝ ਹੋਰ ਹੋਏਗਾ ਜਦ ਹੋਣਗੇ।
ਤੇ ਅੱਛਾ, ਅਗਰ ਜੀ ਮੰਦਰ ਵਿਵਸਥਾ ਦੀ ਗੱਲ ਕੀਤੀ ਜਾਵੇ, ਮੰਦਰ ਦਾ ਕਿੱਦਾਂ ਸਹਿਯੋਗ ਰਿਹਾ ਕਮੇਟੀ ਦਾ ਤੁਹਾਡੇ ਨਾਲ?
ਦੇਖੋ, ਕਮੇਟੀ ਦਾ ਮੈਨੂੰ ਬਹੁਤ ਸਹਿਯੋਗ ਰਿਹਾ ਜੀ। ਮੈਂ ਇੱਕ ਵਾਰੀ ਕਿਹਾ ਕਮੇਟੀ ਨੂੰ ਵੀ ਮੈਨੂੰ ਤੁਸੀਂ ਹਾਲ ਚਾਹੀਦਾ, ਉਹ ਕਹਿੰਦਾ ਜੀ ਸਾਰਾ ਮੰਦਰ ਹੀ ਤੁਹਾਡਾ, ਪੂਰਾ ਮੰਦਰ ਹੀ ਮੇਰੇ ਹਵਾਲੇ ਕਰਤਾ। ਕਹਿੰਦੇ ਤੁਸੀਂ ਕਦੇ ਵੀ ਆਂਦੇ ਆ, ਤਿਲ ਫੁੱਲ ਜੋ ਹੁੰਦਾ ਤਾਂ ਸੀ ਮੈਂ ਦੇਖਿਆ ਚੱਲ ਜਾਂਦਾ। ਮੈਂ ਕਦੀ ਨਾਮ ਨਹੀਂ ਕਰਾਇਆ, ਨਾ ਕਦੀ ਪੱਥਰ ਲਵਾਇਆ, ਨਾ ਲਵਾਉਣਾ ਚਾਹੀਦਾ। ਸਾਡੇ ਪਿਤਾ ਜੀ ਕਹੇ ਕਰਦੇ, ਜਦ ਕਦੀ ਦਾਨ ਕਰਦੇ ਆ ਤੁਸੀਂ, ਵੀ ਜੇ ਤੁਸੀਂ ਸੱਜੇ ਹੱਥ ਨਾਲ ਕਰਿਆ ਤਾਂ ਖੱਬੇ ਹੱਥ ਨੂੰ ਪਤਾ ਨਹੀਂ ਹੋਣਾ ਚਾਹੀਦਾ। ਦਾਨ ਉਸ ਦਾ ਹੀ ਫਾਇਦਾ ਹੈਗਾ, ਦਾਨ ਪਤਾ ਹੀ ਲੱਗਦਾ ਗਾ। ਇਹ ਮੇਰੀ ਵਾਈਫ ਹੈ। 7 ਦਿਨ ਅਸੀਂ ਸਵੇਰੇ ਇੱਥੇ 8 ਵਜੇ ਆ ਜਾਂਦੇ ਤੇ ਜੀ ਪੂਜਾ ਚ। ਸ਼ਾਮ ਨੂੰ 7 ਦਿਨ ਅਸੀਂ ਇੱਥੇ ਹੀ ਰਹੇ ਹਾਂ। ਅਸੀਂ ਰਾਤ ਨੂੰ 11 12 ਵਜੇ।
ਤੇ ਤੁਸੀਂ, ਤੁਹਾਡਾ ਪਰਿਵਾਰ ਸਾਰਾ ਇੱਥੇ ਰਿਹਾ ਦੇਖਿਆ ਆਪਾਂ।
ਹਾਂਜੀ ਹਾਂ, ਮੇਰਾ ਪਰਿਵਾਰ ਪੂਰਾ ਇੱਥੇ ਰਿਹਾ। ਮੇਰੇ ਜਦ ਤੱਕ ਇੱਥੇ ਭੋਜਨ ਅਸੀਂ ਪੂਰਾ ਨਹੀਂ ਵਰਤਾ ਦਿੰਦੇ, ਤੁਸੀਂ ਵੀ ਇੱਥੇ ਤੇ ਤੁਸੀਂ ਦੇਖਿਆ ਹੋਣਾ ਇੱਥੇ ਲਾਈਨਾਂ ਲੱਗਦੀਆਂ ਭੋਜਨ ਵਾਸਤੇ। ਅਸੀਂ ਸਭ ਨੂੰ ਭੋਜਨ ਕਰਾਏਗਾ ਭੇਜਦੇ, ਅਸੀਂ ਕਹਿੰਦੇ ਭੋਜਨ ਕਰਕੇ ਜਾਓ ਸਾਰੇ।
ਤੇ ਮੈਮ, ਤੁਸੀਂ ਕੀ ਕਹਿਣਾ ਚਾਹੋਗੇ? 7 ਦਿਨ ਦਾ ਸਮਾਂ ਹੈ, ਇੱਕ ਬੜਾ ਪੁੰਨ ਦਾ ਕੰਮ ਕੀਤਾ, ਪਿੱਤਰ ਪੱਖ ਦਾ ਟਾਈਮ ਹੈਗਾ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ?
ਸਾਨੂੰ ਇਹ ਕਥਾ ਦਾ ਬਹੁਤ ਹੀ ਆਨੰਦ ਆਇਆ ਔਰ ਜਿਹੜੇ ਸਾਡੇ ਵਿਆਸ ਜੀ ਹੈ, ਉਹਨਾਂ ਦੀ ਤਾਂ ਬਹੁਤ ਹੀ ਅੱਛੀ ਆਵਾਜ਼, ਬਹੁਤ ਹੀ ਅੱਛਾ ਸਾਰੀ ਕਥਾ ਦਾ ਸਾਰਾ ਅਰਥ ਸਮਝਾਉਣਾ, ਬਹੁਤ ਜ਼ਿਆਦਾ ਆਨੰਦ ਆਇਆ।
ਆਨੰਦ ਆਉਂਦਾ ਪਿਆ ਸੁਣ ਕੇ। ਬਿਲਕੁਲ।
ਪੰਡਤਾਂ ਦਾ ਇੱਥੇ ਪੂਰੀ ਕਮੇਟੀ ਦਾ ਸਹਿਯੋਗ, ਪੰਡਤਾਂ ਦਾ ਪੂਰਾ ਸਹਿਯੋਗ, ਬੜਾ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ।
ਮੈਮ, ਦੇਖਣ ਨੂੰ ਆਉਂਦਾ ਹੈਗਾ ਕਿ ਅੱਜ ਕੱਲ੍ਹ ਜਦੋਂ ਬਜ਼ੁਰਗ ਹੋ ਜਾਂਦੇ ਨੇ ਮਾਤਾ ਪਿਤਾ, ਉਹਨਾਂ ਨੂੰ ਕੀ ਕਹਿੰਦੇ ਆਪਾਂ ਕਿਸੇ ਓਲਡ ਏਜ ਹੋਮ ਛੱਡ ਆਉਂਦੇ ਨੇ, ਪਰ ਤੁਸੀਂ ਪਿੱਤਰ ਪੱਖ ਦੇ ਉੱਤੇ ਜਿਹੜੇ ਬਜ਼ੁਰਗ ਚਲੇ ਗਏ ਨੇ ਉਹਨਾਂ ਦੇ ਨਾਂ ਦੇ ਉੱਤੇ ਕਥਾ ਕਰਾ ਰਹੇ ਹੈਗੇ ਹੋ, ਤੇ ਕੀ ਇਹ ਸੰਸਕਾਰਾਂ ਦੀ ਗੱਲ ਆ, ਅੱਗੇ ਬੱਚੇ ਵੀ ਕਿਸ ਰੀਤ ਨੂੰ ਨਿਭਾਉਣਗੇ?
ਤਾਂਹੀਓ ਅਸੀਂ ਕਥਾ ਕਰਾ ਰਹੇ ਕਿ ਅੱਗੇ ਬੱਚਿਆਂ ਨੂੰ ਵੀ ਪਤਾ ਚੱਲੇ ਕਿ ਸਾਡੇ ਪੇਰੈਂਟਸ ਇੰਜ ਕੁਝ ਕਰਵਾਉਂਦੇ ਸੀ ਤੇ ਸਾਨੂੰ ਵੀ ਅੱਗੇ ਕਰਵਾਉਣਾ ਚਾਹੀਦਾ।
ਤੇ ਮੈਂ ਦੇਖਿਆ ਬੇਟਾ ਵੀ ਬੜੇ ਡੈਡੀਕੇਟਡ ਲੱਗ ਰਿਹਾ ਹੈਗਾ, ਇੱਕ ਹਿੰਦੂ ਪਹਿਰਾਵਾ ਪਾ ਕੇ, ਧੋਤੀ ਪਾ ਕੇ ਕਰ ਰਹੇ ਨੇ ਉਹ। ਇਹ ਕਿਸ ਤਰ੍ਹਾਂ, ਕਿੱਦਾਂ ਦਿਮਾਗ 'ਚ ਆਈ ਚੀਜ਼?
ਉਹ ਤਾਂ ਸਰ ਉਸੀ ਨਹੀਂ, ਉਹਦਾ ਨਾ ਦੇਖੋ, ਉਸਕਾ ਨਾ ਮਨ ਥਾ। ਕਹਿੰਦਾ ਮੈਂ ਪੂਰਾ ਧੋਤੀ ਕੁਰਤੇ 'ਚ ਹੀ ਰਹਿਣਾ। ਉਹ ਡੇਲੀ ਇੱਕ ਕੁਰਤਾ ਪਜਾਮਾ ਡੇਲੀ ਨਵਾਂ ਪਾਉਂਦਾ ਥਾ।
ਮੈਨੂੰ ਲੱਗ ਨਹੀਂ ਰਿਹਾ ਕਿ ਬਾਣੀਆ ਪਰਿਵਾਰ ਹੈ, ਬ੍ਰਾਹਮਣ ਪਰਿਵਾਰ ਲੱਗ
ਬ੍ਰਾਹਮਣ ਪਰਿਵਾਰ ਹੈ। ਦੇਖੋ, ਸਨਾਤਨ ਨਾਲ ਜੁੜਨਾ ਚਾਹੀਦਾ ਜੀ। ਦੇਖੋ, ਜੇ ਤੁਸੀਂ ਸਨਾਤਨ ਨਾਲ ਜੁੜੋਗੇ ਤਦੇ ਜਿਹੜੇ ਅੱਗੇ ਵਾਲੇ ਪੌਦ ਹੈ ਸਾਡੀ, ਅੱਗੇ ਵਾਲੇ ਬੱਚੇ ਆਣੇ ਵਾਲੇ ਹੈ, ਉਹ ਵੀ ਦੇਖੂਗੇ। ਹੁਣ ਇਹ ਮੇਰੇ ਜੀਜਾ ਜੀ ਹੈ ਸਭ ਤੋਂ ਬੜੇ, ਇਹ ਮਾਛੀਵਾੜੇ ਦੇ ਆਏ ਆ। ਇਹ ਮੇਰੀ ਭੈਣ ਹੈ। ਇਹ ਡੇਲੀ ਆਂਦੀ ਦੀ ਕਥਾ ਸੁਣਨ ਜੀ, ਅੱਜ ਵੀ ਆਏ ਵੇ। ਇਹ ਮਾਛੀਵਾੜੇ ਦੇ ਆਏ।
ਸਰ, ਕੀ ਕਹਿਣਾ ਚਾਹੋਗੇ ਤੁਸੀਂ? ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਰਿੰਦਰਪਾਲ ਹੈ ਜੀ।
ਸਰ, ਕੀ ਕਹਿਣਾ ਚਾਹੋਗੇ? 7 ਦਿਨ ਦੀ ਕਥਾ ਚੱਲ ਰਹੀ, ਪਿੱਤਰ ਪੱਖ ਤੇ ਕਰਾ ਰਹੇ ਨੇ ਅਗਰਵਾਲ ਜੀ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਵਧੀਆ, ਬਹੁਤ ਆਨੰਦ ਆਇਆ ਲੋਕਾਂ ਨੂੰ, ਬਹੁਤ ਦੁਨੀਆ ਵੀ ਬਹੁਤ ਇਕੱਠੀ ਹੋਈ ਹੈ ਇੱਥੇ। ਲੰਗਰ ਦਾ ਬਹੁਤ ਵਧੀਆ ਪ੍ਰਬੰਧ ਸੀਗਾ ਤੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਸੀ।
ਸਰ, ਜਦੋਂ ਆਪਾਂ ਇੱਕ ਅਗਲੀ ਜਨਰੇਸ਼ਨ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਹੈ ਕਿ ਅਗਲੀ ਜਨਰੇਸ਼ਨ ਹੈ ਸਾਡੇ ਕੋਲ ਕੁਝ ਸਿੱਖ ਰਹੀ ਹੈ ਚੀਜ਼ਾਂ ਦੇਖ ਕੇ?
ਦੇਖੋ ਜੀ, ਜੇ ਆਪਾਂ ਪ੍ਰੋਗਰਾਮ ਬਣਾਵਾਂਗੇ ਤਾਂ ਸਿੱਖੂਗੇ ਕੋਈ ਨਾ ਕੋਈ, ਮਾੜਾ ਮੋਟਾ ਉਹਨਾਂ ਦੇ ਦਿਮਾਗ 'ਚ ਜਾਏਗਾ ਹੀ ਵੀ ਅਸੀਂ ਵੀ, ਸਾਡੇ ਫਾਦਰ ਨੇ ਕਰਾਇਆ ਸੀ, ਸਾਡੇ ਬਜ਼ੁਰਗ ਨੇ ਕਰਾਇਆ ਸੀ ਤਾਂ ਅਸੀਂ ਵੀ ਕਰਾਈਏ। ਉਧਰਲੇ ਪਾਸੇ ਜਾਣਗੇ।
ਫਰਕ ਤਾਂ ਪੈਂਦਾ ਹੈਗਾ।
ਤੁਸੀਂ ਮੈਨੂੰ ਕੀ ਕਹਿਣਾ ਚਾਹੋਗੇ, ਤੁਹਾਡੇ ਬ੍ਰਦਰ ਵੱਲੋਂ ਉਪਰਾਲਾ ਕੀਤਾ ਤੇ ਅੱਛਾ ਮੈਮ, ਇੱਕ ਗੱਲ ਦੱਸਿਓ ਤੁਸੀਂ ਕਿ ਜਿਸ ਤਰ੍ਹਾਂ ਅੱਜ ਕੱਲ ਬੱਚੇ ਮੋਬਾਈਲਾਂ ਤੇ ਦੇ ਜਾ ਰਹੇ ਨੇ, ਮੈਂ ਦੇਖਿਆ ਇੱਥੇ ਯੂਥ ਬਹੁਤ ਆ ਰਿਹਾ ਹੈਗਾ ਤੇਰੇ ਇੱਥੇ, ਕੀ ਕਹਿਣਾ ਚਾਹੋਗੇ ਕਿ ਕੀ ਮੈਸੇਜ ਦੇਣਾ ਚਾਹੋਗੇ ਪੇਰੈਂਟਸ ਨੂੰ ਕਿ ਇੱਦਾਂ ਬੱਚਿਆਂ ਨੂੰ ਜ਼ਰੂਰ ਜੋੜੋ ਆ ਕੇ? ਮੈਂ ਦੇਖਿਆ ਬੱਚੇ ਵੀ ਬਹੁਤ ਇੱਥੇ ਦੇਖਣ ਨੂੰ ਮਿਲਦੇ ਹੈਗੇ।
ਨਹੀਂ, ਬੱਚੇ ਤਾਂ ਅੱਜ ਕੱਲ੍ਹ ਮੋਬਾਈਲ ਛੱਡਦੇ ਹੀ ਨਹੀਂ।
ਜੀ।
ਕੋਈ ਧਾਰਮਿਕ ਕ੍ਰਮ ਹੈ, ਦੂਜਾ ਹੋਰ ਕੋਈ ਘਰ ਦਾ ਕੋਈ ਫੰਕਸ਼ਨ ਹੈ, ਬਾਹਰ ਦਾ ਕੋਈ ਫੰਕਸ਼ਨ ਹੈ, ਬੱਚਿਆਂ ਨੂੰ ਕੋਈ ਮਤਲਬ ਨਹੀਂ ਫੰਕਸ਼ਨ ਤੋਂ।
ਪਰ ਇੱਥੇ ਆ ਰਹੇ ਬੱਚੇ।
ਹਾਂਜੀ, ਬੱਚੇ ਬਸ ਮੰਦਿਰਾਂ 'ਚ ਆ ਕੇ ਖੁਸ਼ ਨਹੀਂ ਹੈ, ਆਪਣੇ ਮੋਬਾਈਲ ਨੂੰ ਲੈ ਕੇ ਬੈਠੇ ਰਹਿੰਦੇ ਆ। ਅਸੀਂ ਸੋਚਦੇ ਹਾਂ ਕਿ ਮੋਬਾਈਲ ਬੱਚੇ ਛੱਡਣ ਤੇ ਸਨਾਤਨ ਧਰਮ ਨੂੰ ਅਪਣਾਉਣ।
ਮੈਂ ਕਿਹਾ ਜਿਹੜੀ 4 ਘੰਟੇ ਕਥਾ ਚੱਲ ਰਹੀ, ਉੱਥੇ ਦੇ ਬਿਨਾਂ ਮੋਬਾਈਲ ਤੋਂ ਰਹਿਣਾ।
ਬਿਨਾਂ ਮੋਬਾਈਲ ਤੋਂ ਰਹਿਣ, ਚਲੋ ਥੋੜਾ ਨਹੀਂ, ਚਲੋ ਥੋੜਾ ਤਾਂ ਰਹਿਣਾ ਚਾਹੀਦਾ ਨਾ ਬਿਨਾਂ ਮੋਬਾਈਲ ਤੋਂ। ਛੱਡਣਾ ਚਾਹੀਦਾ ਬੱਚਿਆਂ ਨੂੰ ਮੋਬਾਈਲ। ਜੇ ਅਸੀਂ ਉਹਨਾਂ ਨੂੰ ਸੰਸਕਾਰ ਦੇਵਾਂਗੇ ਤਾਂ ਵੀ ਉਹਨਾਂ 'ਚ ਪੈਣਗੇ ਨਾ ਸੰਸਕਾਰ।
ਜੀ ਅਗਰਵਾਲ ਜੀ, ਕਥਾ ਵਿਆਸ ਦੀ ਗੱਲ ਕੀਤੀ ਜਾਵੇ, ਇੰਦਰਮਣੀ ਤ੍ਰਿਪਾਠੀ ਜੀ ਕਥਾ ਕਰਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਸਰ, ਇੰਦਰਮਣੀ ਪਾਠੀ ਜੀ ਹੈ ਨਾ ਜੋ, ਬਹੁਤ ਜ਼ਬਰਦਸਤ ਬੰਦੇ ਆ।
ਜੀ,
ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਜੀ ਉਹਨਾਂ ਦੀ, ਇੰਦਰਮਨ ਤ੍ਰਿਪਾਠੀ ਜੀ ਕੀ, ਉਹ ਸੰਸਕ੍ਰਿਤ 'ਚ ਬੋਲ ਕੇ ਹਿੰਦੀ 'ਚ ਸਮਝਾ ਦਿੰਦੇ ਆ, ਅਰਥ ਸਮਝਾ ਕੇ ਕਥਾ ਕਰਦੇ ਆ ਜੀ ਉਹ। ਹੋਰਾਂ ਵਾਂਗੂ ਨਹੀਂ ਵੀ ਚੱਲ ਅੱਧੇ ਕਥਾ ਕਰ ਲਿਓ, ਅੱਧਾ ਕੀਰਤਨ ਕਰ ਲਿਓ, ਇਹ ਕੀਰਤਨ ਕਰ ਕਰਕੇ ਅੱਧੇ ਹੀ ਕੰਮ ਖਤਮ ਕਰ ਦਿੰਦੇ ਆ, ਕਿ ਮਜ਼ਾ ਨਹੀਂ ਆਉਂਦਾ ਕਥਾ ਦਾ।
ਕਿਉਂਕਿ ਪਤਾ ਹੀ ਲੱਗਦਾ ਸ਼ਬਦਾਂ ਦਾ।
ਇੱਥੇ ਮੈਂ ਮਟੌਰ ਦੀ ਬਹੁਤ ਲੇਡੀ ਜਿਹੜੀ ਪੁਰਾਣੀਆਂ ਬਿਰਧ ਹੈ ਜਿਹਨਾਂ ਤੁਰਨ, ਉਹ ਕਹਿੰਦੇ ਕਥਾ ਦਾ ਮਜ਼ਾ ਆਇਆ, ਕਥਾ ਸੁਣਨੇ ਦਾ ਬਹੁਤ ਜ਼ਿਆਦਾ ਮਜ਼ਾ ਆਇਆ। ਆਪਣੇ ਸੋਹਣ ਲਾਲ ਜੀ ਹੈ ਜਿਹੜੇ, ਸੋਹਣ ਲਾਲ ਜੀ ਨੇ ਪੂਜਨ ਕਰਾਏ ਦਿੰਦੇ ਨੇ ਡੇਲੀ, ਪੂਰਨ ਪ੍ਰੋਪਰ ਪੂਰਨ ਮੰਤਰ ਬੋਲ ਬੋਲ ਕੇ ਇੱਕ ਇੱਕ ਲਫ਼ਜ਼ ਦਾ, ਫਿਰ ਮੰਤਰਾਂ ਦਾ ਫਿਰ ਅੱਗੇ ਸਮਝਾਉਂਦੇ ਨੇ।
ਸਾਰਾ ਅਰਥ ਸਮਝਾਉਂਦੇ ਸੀ ਸਾਰੇ। ਸੋ
ਇਹ ਅੱਜ ਤੱਕ ਮੇਰੀ ਵੀ 64 ਸਾਲ ਦੀ ਉਮਰ ਹੋ ਗਈ, ਮੈਂ ਨਹੀਂ ਇੰਨੀ ਰੁਕਮਣੀ ਵਿਆਹ ਪੂਰਾ
ਘਰ ਰੁਕਮਣੀ ਵਿਆਹ ਵੀ ਪੂਰੇ ਮਤਲਬ ਕਿ
ਪੂਰਾ ਪੂਰਾ ਵਿਧੀ ਵਿਧਾਨ,
ਕਰਿਆ, ਕ੍ਰਿਸ਼ਨ ਜਨਮ ਬਹੁਤ
ਮਰਿਆਦਾ ਨਾਲ ਕੀਤਾ ਵਾ।
ਪੂਰਾ ਵਿਧੀ ਵਿਧਾਨ ਨਾਲ।
ਜ਼ਬਰਦਸਤ ਕਰਿਆ, ਗੋਵਰਧਨ ਪੂਜਨ ਬਹੁਤ ਜ਼ਬਰਦਸਤ ਕਰੀ, ਕਮਾਲ ਹੋ ਗਈ ਇਹਨਾਂ ਦੀ, ਮੈਨੂੰ ਬੜਾ ਅੱਛਾ ਲੱਗਿਆ।
ਸਰ, ਮੈਂ ਦੇਖਿਆ ਕਿ ਤੁਹਾਡੇ ਨਾਲ, ਸਾਡੇ ਨਾਲ ਇੱਥੇ ਮੈਥਿਊ ਸੰਘ ਦੇ ਵੀ ਚੇਅਰਮੈਨ ਨੇ।
ਸਾਡੇ ਬੱਚੇ ਕਾਲਜ ਦੇ ਹਰ ਇੱਥੇ ਮਟੌਰ ਦੀ ਪੂਰੇ ਲੋਕ ਬਹੁਤ ਬਜ਼ੁਰਗ ਸਭ ਆਉਂਦੇ, ਕਥਾ ਸੁਣਨ ਆਨੰਦ ਲਿਆ ਉਹਨਾਂ ਨੇ।
ਜੀ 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 ਜੀ, ਸਾਡੇ ਨਾਲ ਮੈਥਿਊ ਸੰਘ ਦੇ ਚੇਅਰਮੈਨ ਵੀ ਜੁੜੇ ਨੇ। ਅਸ਼ੋਕ ਜੀ, ਕੀ ਕਹਿਣਾ ਚਾਹੋਗੇ, ਅਗਰਵਾਲ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਅੱਜ ਦੇ ਟਾਈਮ ਦੇ ਵਿੱਚ, ਜਿੱਥੇ ਬੱਚੇ ਆਪਣੇ ਪੇਰੈਂਟਸ ਨੂੰ ਛੱਡ ਦਿੰਦੇ ਨੇ ਓਲਡ ਏਜ ਹੋਮ 'ਚ, ਤੇ ਇਹਨਾਂ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ ਸਾਰਾ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੋਗੇ?
ये सनातन धर्म का प्रचार जी बरसों से अग्रवाल कहिए, जितने अग्रवाल फैमिली है उनके द्वारा ज़्यादा ही किया जाता है।
ਜੀ।
उसमें SunderLal Aggarwal जी भी मोहाली के अंदर जो है इन्होंने एक कथा कराए हैं और पूरे सही माने एक रीति रिवाज के साथ पूर्ण क्या कहते हैं इच्छा शक्ति के साथ इन्होंने किया है। हमारा कहना ये जो कथा है ये सर्व मंगल मांगल्य शिवे सर्वार्थ साधिके शरण्ये त्र्यंबके गौरी नारायणी नमस्ते। सभी जितने भी आपके देवी देवता है उसको मंगल कामना करते हुए भगवान विष्णु के सभी अवतारों को एक एक करके उसकी उनकी जो जैसे जैसे उत्पत्ति हुई और जैसे जैसे उनका जो विचरण हुआ, उनको पूरे संस्कृत के, हिंदी में, पंजाबी में, गायक के द्वारा, है ना, और जितने भक्त थे उनको 8-7-8 दिन तक पूरी कथा का सार समझाया गया। इस कथा के जब हमारा पुराना जो वेद है उसके जब सार सुनाते हैं तो पता चलता है सनातन धर्म क्या है, जिसका वेद के ऊपर में जिसका नियंत्रण न हो, है ना, ऐसे ही फालतू की बातें करके जो कथा का माने इधर से उधर घुमा देते हैं, तो इसलिए उसका जो है एक ध्यान भंग होता है और वहां पर नहीं जाता। तो इंद्रमणि त्रिपाठी जी ने बहुत ही संस्कृत के द्वारा वेद व्यास जी के रचित महाभागवत पुराण के सार मटौर में मंदिर में करवाया गया। आप लोगों के द्वारा, मीडिया के माध्यम के द्वारा जो पूरे शहर के अंदर, ट्राई सिटी के अंदर जो आपने भी उसका पूरे जोर शोर से पूरा जो है उसके जो है पूरा आप सही आपने प्रचार किया है, उसके लिए भी जनता जो है काफी जो है ना पॉजिटिव ले रही है।
जी जहाँ साहब, जैसे SunderLal जी समर्थ हैं, ऐसे और भी समर्थ होंगे लोग, पर इन धार्मिक कार्यों में कम रुझान देते हैं, तो क्या कहना चाहोगे उनके लिए कि ऐसे करने?
इस तरह है कि दरअसल ठीक ढंग से माहौल नहीं मिलता, ठीक है ना, ठीक ढंग से माहौल नहीं मिलता। यहाँ पर जो मंदिर कमेटी है इनका पूरा सहयोग था और SunderLal Aggarwal जी एक सबसे घुले मिले हैं, इनके साथ भी 10-15 आदमी जो है इनके साथ खड़ा है, है ना, देखे ही आपने।
जी जी, देखा काफी ऑफिसर पुलिस सब आए हैं, कोई जी
तो इसका भी बहुत सारे आए हैं और उसमें ये नहीं कि हमारे फोटो चाहिए या हमारे को ये चाहिए या हमारे को वो चाहिए, ऐसी कोई बात नहीं इनमें है ना किसी में है।
हाँ
तो आज देखिए बेचारे पटवारी जी बीमार आदमी है, फिर भी आज आए हैं, कहते नहीं नहीं मैं आज आना ही आना है, क्योंकि डॉक्टर ने तो कहा नहीं जाने के लिए।
जी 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 जी
तो कहने का मतलब ये प्यार होता है आपस में कि चलो हम उनके साथ खड़ा होंगे, और जब खड़ा होता है तो प्रचार इसी के नाम है।
जी जी जी
प्रचार का काम ही यही है कि सही ढंग से सही चीजों को लोगों के सामने रखना और रख करके जो है उससे जो है जनता जुड़ती है।
जी
अकेले अग्रवाल साहब अपने घर भी करा सकते थे, लेकिन जनता नहीं जुड़ती। हम तो कहते पर्सनल इनका काम है, इनका पर्सनल काम है, होने दो।
जी जी
पर्सनल काम में नहीं होता है, सार्वजनिक काम को सार्वजनिक तरीके से ही किया जाए और सभी के लिए किया जाए। तो अग्रवाल साहब ने जो है ये इसीलिए किया है। और देखिए गौग्रास सेवा समिति, अग्रवाल सभा, ब्राह्मण सभा, मैथिल संघ मोहाली,
और हर राजनीतिक पार्टी के बंदे।
राजनीतिक पार्टियां है ना, सभी तकरीबन सारी मैक्सिमम राजनीतिक पार्टियां सब आकर के अपना हाजिरी लगाए और उन्होंने कथा का आनंद लिया।
ਜੀ ਜੀ ਪਟਵਾਰੀ ਸਾਹਿਬ, ਤੁਹਾਡੀ ਸਿਹਤ ਵੀ ਠੀਕ ਹੈ, ਤੁਸੀਂ ਬੈਠੇ ਹੈਗੇ ਹੋ, ਫਿਰ ਵੀ ਇੱਕ ਡੈਡੀਕੇਸ਼ਨ ਹੈ SunderLal Aggarwal ਜੀ ਦਾ ਪਿਆਰ ਕਹਿ ਸਕਦੇ ਆਪਾਂ ਕਿ ਤੁਸੀਂ ਆਏ ਹੋ, ਕਥਾ ਸੁਣਨ ਆਏ ਹੋ, ਕੀ ਕਹਿਣਾ ਚਾਹੋਗੇ?
बहुत बहुत धन्यवाद।
ਦੇਖੋ ਜੀ, ਸਨਾਤਨ ਧਰਮ ਸੈਕਟਰ 70 ਦੇ ਪ੍ਰਾਂਗਣ ਵਿੱਚ ਜੋ ਭਗਵਤ ਗੀਤਾ ਦਾ ਪਾਠ ਚੱਲ ਰਿਹਾ, ਉਹਦੇ ਮੁੱਖ ਯਜਮਾਨ ਸ੍ਰੀ ਰਤਨ ਲਾਲ ਜੀ ਬਹੁਤ ਹੀ ਧਾਰਮਿਕ, ਮਿਲਨਸਾਰ ਅਤੇ ਸਮਾਜਿਕ ਕਾਰਜਕਰਤਾ। ਇਹਨਾਂ ਨੂੰ ਹਰ ਧਾਰਮਿਕ ਕਾਰਜਕਰਤਾ ਦੇ ਵਿੱਚ ਮੈਂ ਦੇਖਦਾ। ਆਪਣੇ ਹਿੰਦੂ ਸਮਾਜ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਤੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਹੈ, ਕਿਉਂਕਿ ਹਿੰਦੂ ਧਰਮ ਬਹੁਤ ਜ਼ਿਆਦਾ ਕੁਰੀਤੀਆਂ 'ਚ, ਵਹਿਮਾਂ ਭਰਮਾਂ, ਮੜ੍ਹਾਂ ਮਟਾਰੀਆਂ ਵਿੱਚ ਫਸਿਆ ਹੋਇਆ ਹੈ, ਜਦਕਿ ਸਾਡਾ ਆਪਣਾ ਧਰਮ ਇੰਨਾ ਪ੍ਰਾਚੀਨ ਹੈ ਕਿ ਇਸ ਤੋਂ ਸਾਨੂੰ ਸਭ ਕੁਝ ਮਿਲਦਾ ਹੈ। ਆਪਣੇ ਅੱਜ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚ ਆਪਣੀ ਨਵੀਂ ਪੀੜ੍ਹੀ ਨੂੰ, ਪੁਰਾਣੀ ਪੀੜ੍ਹੀ ਨੂੰ, ਸਭ ਨੂੰ ਇਸ ਪਾਸੇ ਲਾਉਣ 'ਚ ਸੁੰਦਰ ਲਾਲ ਜੀ ਬੜਾ ਯੋਗਦਾਨ ਦੇ ਰਹੇ ਹੈ। ਤਾਂ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਪਬਲਿਕ ਇਹਨਾਂ ਨਾਲ ਜੁੜੇ ਤੇ ਹਿੰਦੂ ਧਰਮ ਨੂੰ ਬਚਾਉਣ ਲਈ, ਹਿੰਦੂ ਧਰਮ ਦੇ ਵਾਸਤੇ ਆਪਾਂ ਨੂੰ ਹਰ ਕੁਰਬਾਨੀ ਲਈ ਤਿਆਰ ਰਹਿਣਾ ਚਾਹੀਦਾ ਹੈ।
ਅਗਰਵਾਲ ਸਭਾ ਨੂੰ ਮਾਣ ਮਹਿਸੂਸ ਹੁੰਦਾ ਕਿ ਇੱਦਾਂ ਦੇ ਨਾਲ ਸਾਡੇ ਨਾਲ ਜੁੜੇ ਹੋਏ ਨੇ ਲੋਕ।
ਅਗਰਵਾਲ ਸਭਾ ਸਦਾ ਹੀ ਹਿੰਦੂ ਧਰਮ ਦੀ ਪ੍ਰਹਰੀ ਰਹੀ ਹੈ। ਅਗਰਵਾਲ ਸਮਾਜ ਹਮੇਸ਼ਾ ਹੀ ਧਾਰਮਿਕ ਪ੍ਰਵਿਰਤੀ ਦਾ ਰਿਹਾ। ਸ਼ੁਰੂ ਤੋਂ ਹੀ ਲੈ ਕੇ ਅਗਰਵਾਲ ਸਾਡੇ ਰਾਜਾ ਅਗਰਸੈਨ ਤੋਂ, ਜਦੋਂ ਤੋਂ ਸਾਡਾ ਇਹ ਖਾਨਦਾਨ ਜਨਮ ਲਿਆ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਹਰ ਅਗਰਵਾਲ ਦਾ ਬੱਚਾ ਬੱਚਾ ਧਾਰਮਿਕ ਰੀਤੀ ਨਾਲ ਜੁੜਦਾ ਹੈ। ਜਿਹੜੇ ਨਹੀਂ ਜੁੜ ਰਹੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਸਮਾਜ ਦੀ ਬਿਹਤਰੀ ਲਈ, ਆਪਣੇ ਹਿੰਦੂ ਧਰਮ ਨੂੰ ਬਚਾਉਣ ਲਈ ਅਤੇ ਸਮਾਜਿਕ ਮੇਲ ਜੋਲ ਵਧਾਉਣ ਲਈ, ਜਿਸ ਤਰ੍ਹਾਂ ਸ੍ਰੀ ਸੁੰਦਰ ਲਾਲ ਜੀ ਨੇ ਆਪਣੇ ਪਰਿਵਾਰ ਨੂੰ ਹੋਰ ਮੁਹੱਲੇ ਨੂੰ ਇਕੱਠਾ ਕੀਤਾ, ਸਾਨੂੰ ਸਭ ਨੂੰ ਇਕੱਠੇ ਹੋਣਾ ਚਾਹੀਦਾ ਹੈ। ਪਰਿਵਾਰਾਂ 'ਚ ਦੋ ਫਾੜ ਨਹੀਂ ਹੋਣੇ ਚਾਹੀਦੇ, ਸੰਯੁਕਤ ਪਰਿਵਾਰ ਬਣਨੇ ਚਾਹੀਦੇ ਆ ਔਰ ਹਿੰਦੂ ਧਰਮ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਲਿਜਾਣਾ ਚਾਹੀਦਾ।
ਤੇ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ, ਜਿੱਦਾਂ ਆਪਾਂ ਗਿਆ ਕਹੀ ਗੱਲ ਕਿ ਪਰਿਵਾਰ ਦੇ ਬੱਚੇ ਵੀ ਨਾਲ ਮੌਜੂਦ ਹੈ, ਡੈਡੀਕੇਟਲੀ ਪਾਲ ਲੈ ਰਹੇ ਨੇ। ਸਾਡੇ ਨਾਲ ਪਰਿਵਾਰ ਦਾ ਸਦੱਸਿਆ। बेटा, क्या नाम आपका?
अयान।
ये कौन सुंदरलाल जी आपके क्या?
नानू।
नानू है। क्या कहना चाहोगे आप? कथा सुनने आए हो, आज मोबाइल छोड़ के आए हो, कथा सुन रहे हो, कैसा लग रहा है?
अच्छा।
कौन सी क्लास में पढ़ते हो आप?
फिफ्थ।
तो कथा सुन के अच्छा लग रहा है? तो आगे भी आप जैसे जैसे बड़े होगे तो क्या कथा आप भी करवाया करोगे?
हाँ।
जो नानू की एक रीत बनाई गई है, चलेगी आगे तक?
हाँ।
ਠੀਕ ਹੈ। ਅਗਰਵਾਲ ਜੀ, ਇੱਕ ਲਾਸਟ ਸਵਾਲ ਹੈਗਾ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਤੇ ਇੱਕ ਮਿੰਟ, ਸਾਡੇ ਨਾਲ ਮੰਦਿਰ ਦੇ ਵੀ ਹੈਗੇ ਨੇ ਸਰ, ਕੀ ਕਹਿਣਾ ਚਾਹੋਗੇ? ਪ੍ਰਧਾਨ ਸਾਹਿਬ, ਕੀ ਅੱਗੇ ਆਓ ਸਰ, ਕੀ ਕਹਿਣਾ ਚਾਹੋਗੇ ਕਿ ਮੰਦਿਰ ਦੇ ਵਿੱਚ ਕੀ ਤਾਰੀ ਕਥਾ ਹੋਈ ਹੈਗੀ ਅਗਰਵਾਲ ਜੀ ਵੱਲੋਂ, ਸਾਰਾ ਦਿਨ ਹਰ ਦਿਨ ਭੰਡਾਰਾ ਵੀ ਚਲਾਇਆ ਗਿਆ ਹੈਗਾ, ਬੱਚਾ ਹੋਵੇ ਬੁੱਢਾ ਹੋਵੇ, ਹਰ ਜਾਣੇ ਇੱਥੇ ਮੌਜੂਦਗੀ ਹੋਈ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਹੀ ਵਧੀਆ ਲੱਗਿਆ ਜੀ ਇੱਥੇ। ਸੁੰਦਰ ਲਾਲ ਜੀ ਨੇ ਸਾਨੂੰ ਕਿਹਾ ਜੀ ਅਸੀਂ ਇੱਥੇ ਕਥਾ ਕਰਵਾਉਣੀ। ਮੈਂ ਕਿਹਾ ਜੀ ਤੁਹਾਡਾ ਮੰਦਿਰ ਹੈ, ਤੁਸੀਂ ਆ ਕੇ ਜਿੱਦਾਂ ਮਰਜ਼ੀ ਆਪਣਾ ਇੱਥੇ।
ਹਾਂ, ਉਹ ਕਿਹਾ ਕਹਿੰਦੇ ਸਾਨੂੰ ਮੰਦਿਰ ਹੀ ਦੇਤਾ ਤੁਸੀਂ ਜੋ ਮਰਜ਼ੀ।
ਮੰਦਿਰ ਤੁਹਾਡਾ ਹੀ ਹੈ, ਇਹਨਾਂ ਦਾ ਹੀ ਹੈ ਜੀ। ਹੈ ਜੀ, ਬਾਕੀ ਬਹੁਤ ਹੀ ਆਨੰਦ ਆਇਆ ਜੀ। ਇੱਕ ਹਫਤਾ 10 ਦਿਨ ਹੋ ਗਏ ਸਾਨੂੰ ਇੱਥੇ, ਤਾਂ ਸਾਰੇ ਜੀ ਹਰ ਰੋਜ਼ ਰਾਤ ਨੂੰ ਲੰਗਰ ਚੱਲਦਾ ਸ਼ਾਮ ਨੂੰ, ਤੇ ਕਥਾ ਜੋ ਹੈ ਬੜੇ ਸੋਹਣੇ ਢੰਗ ਨਾਲ ਉਹ ਕਰ ਰਹੇ ਨੇ ਜੀ।
ਤੇ ਨਾ ਦੇਖਣ ਨੂੰ ਮਿਲਦਾ ਜਦੋਂ 7 ਦਿਨ ਟੱਪ ਜਾਵੇ, ਥਕਾਨ ਜਿਹੀ ਮਹਿਸੂਸ ਹੁੰਦੀ, ਪਰ ਕਿਸੇ ਦੇ ਚਿਹਰੇ ਤੇ ਥਕਾਨ ਨਹੀਂ, ਬਿਲਕੁਲ ਫਰੈਸ਼ ਸਾਡੇ ਲੱਗਦੇ। ਇੱਧਰ ਰਹਿ ਕੇ ਪਹਿਲਾ ਦਿਨ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪਹਿਲਾਂ ਇਹ ਕਥਾ ਇਦਾਂ ਦੀ ਆਪਾਂ ਨੇ ਸੁਣੀ, ਬਹੁਤ ਹੀ ਵਧੀਆ ਢੰਗ ਨਾਲ ਕਥਾ ਕਰ ਰਹੇ ਹਾਂ।
SunderLal ਜੀ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਸਰੋਤਿਆਂ ਨੂੰ ਜੋ ਸਾਨੂੰ ਦੇਖ ਰਹੇ ਨੇ? ਕੀ ਸੀਖ ਦੇਣਾ, ਕੀ ਸਿੱਖਣ ਇਸ ਚੀਜ਼ ਤੋਂ ਤੇ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਤਾਂ ਇਹ ਕਹੂੰਗਾ ਜੀ, ਸਾਰੇ ਬੱਚਿਆਂ ਨੂੰ, ਜਿਹੜੀ ਅੱਜ ਦਾ ਯੂਥ ਹੈ, ਵੀ ਉਹ ਸਨਾਤਨ ਨਾਲ ਜੁੜਨ ਜੀ। ਹਰ ਇੱਕ ਇੱਥੇ ਬਹੁਤ ਬੜਾ ਕੰਮ ਹੋ ਰਿਹਾ ਮੋਹਾਲੀ 'ਚ। ਇੱਥੇ ਜਿਹੜੇ ਹਿੰਦੂਆਂ ਨੂੰ ਕ੍ਰਿਸਚੀਅਨ ਬਣਾਇਆ ਜਾ ਰਿਹਾ। 70 ਸੈਕਟਰ ਦੇ ਪਾਰਕ 'ਚ ਕ੍ਰਿਸਚੀਅਨ ਟੇਬਲ ਲਾ ਕੇ ਬੈਠਦੇ ਆ, ਉਹ ਹਿੰਦੂਆਂ ਨੂੰ ਕ੍ਰਿਸਚੀਅਨ ਬਣਾ ਰਹੇ। ਮੈਂ ਇਹ ਸੰਦੇਸ਼ ਦੇ ਰਿਹਾ ਜੀ ਵੀ ਉਹ ਹਟ ਜਾਣ, ਨਹੀਂ ਫਿਰ ਅਸੀਂ ਫਿਰ ਉਹਨਾਂ ਨੂੰ ਹਟਾਉਣਾ ਜਾਣਦੇ ਹਾਂ।
ਤੇ ਕਿਆ ਲੱਗਦਾ ਕਿ ਬਾਕੀ ਇੱਦਾਂ ਪ੍ਰੋਗਰਾਮ ਹੋਣਗੇ ਤਾਂ ਸਨਾਤਨ ਬਚਿਆ ਰਹੇਗਾ?
ਦੇਖੋ, ਜੇ ਤਾਂ ਇਦਾਂ ਹੀ ਪ੍ਰੋਗਰਾਮ ਹੋਣ ਜੀ, ਇਹ ਬਹੁਤ ਅੱਛਾ ਹੈਗਾ। ਸਨਾਤਨ ਸਾਡੇ ਹਿੰਦੂ ਜੁੜੇਗਾ, ਹਿੰਦੂ ਜੁੜੇਗਾ ਤਾਂ ਹਿੰਦੂ ਇਕੱਠਾ ਹੋਏਗਾ, ਹਿੰਦੂ ਇਕੱਠਾ ਹੋਏਗਾ ਤਾਂ ਸਨਾਤਨ ਵਧੇਗਾ। ਅਸੀਂ ਅੱਗੇ ਬੱਚਿਆਂ ਨੂੰ, ਜਿਹੜੇ ਯੂਥ ਹੈ, ਉਹਨਾਂ ਨੂੰ ਮੈਂ ਪ੍ਰੇਰਨਾ, ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਜੀ ਵੀ ਉਹ ਸਨਾਤਨ ਨਾਲ ਜੁੜਨ ਵੀ ਆਪਣੇ। ਜਿਸ ਤਰ੍ਹਾਂ ਅੱਜ ਅਸੀਂ ਆਪਣੀ ਕਥਾ ਕਰਾਈ ਹੈ ਭਾਗਵਤ, ਅਸੀਂ ਤਾਂ ਪਤਾ ਨਹੀਂ ਹੋਰ ਸਾਲ, 2 ਸਾਲ, 10 ਸਾਲ ਨੂੰ ਚੱਲ ਜਾਣਾ। ਅੱਗੇ ਮੈਂ ਤਾਂ ਯੂਥ ਨੂੰ ਕਹਿੰਦਾ ਵੀ ਤੁਸੀਂ ਵੀ ਆਪਣੇ ਸਨਾਤਨ ਮੰਦਰਾਂ ਨਾਲ ਆਓ। ਮੰਦਰਾਂ ਮੇਰੇ ਹੁਣ ਬੱਚੇ, ਮੇਰੇ ਕੋਲ 150 200 ਬੱਚਾ ਵੀ ਆਉਂਦਾ ਰੋਜ਼ ਡੇਲੀ, ਉਹ ਵੀ ਕਥਾ ਸੁਣਦਾ ਜੀ। ਉਹਦੇ 'ਚ ਮੁਸਲਿਮ ਵੀ ਹੈ, ਕ੍ਰਿਸਚੀਅਨ ਵੀ ਹੈ, ਪਰ ਉਹ ਡੇਲੀ ਆ ਰਹੀਆਂ ਲੜਕੀਆਂ, ਕੋਈ ਐ ਨਹੀਂ ਕਿਹਾ ਵੀ ਅਸੀਂ ਨਹੀਂ ਆਉਣਾ, ਵੀ ਮੰਦਰ ਹੈ, ਮੱਥਾ ਵੀ ਟੇਕ ਰਹੀਆਂ, ਸੇਵਾ ਵੀ ਕਰਾ ਰਹੀਆਂ। ਪਰ ਮੈਂ ਚਾਹੁੰਦਾ ਜੀ ਵੀ ਆਪਾਂ ਜੇ ਅੱਛੀ ਬਾਤ ਹੈ, ਜੇ ਸਾਰੀਆਂ ਲੜਕੀਆਂ ਜਾਂ ਸਾਰੇ ਧਰਮ ਇੱਥੇ ਆਉਂਗੇ ਤਾਂ ਜੁੜੂਗੇ, ਸਨਾਤਨ ਨੂੰ ਵਧੀਆ ਹੋਊ।
ਸੋ ਨਰਿੰਦਰ ਜੀ, ਕੀ ਕਹਿਣਾ ਚਾਹੋਗੇ? ਅਗਰਵਾਲ ਜੀ ਵੱਲੋਂ ਅੱਜ ਸੱਤਵੇਂ ਦਿਨ ਹੈ, ਅੱਜ ਲਾਸਟ ਦਿਨ ਹੈ ਕਥਾ ਦਾ, ਕਥਾ ਕੀਤੀ ਗਈ ਹੈ, ਕਿੱਦਾਂ ਦਾ ਮਹਿਸੂਸ ਕੀਤਾ, ਕੀ ਕਹਿਣਾ ਚਾਹੋਗੇ?
ਰਾਮ ਰਾਮ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਵਿਊਅਰਸ ਨੂੰ ਪਹਿਲੇ ਤੇ ਸ਼ੁਭਕਾਮਨਾਵਾਂ ਦਿੰਦਾ ਜੀ। ਉਸ ਤੋਂ ਬਾਅਦ ਅਗਰਵਾਲ ਪਰਿਵਾਰ ਨੂੰ ਵੀ ਸ਼ੁਭਕਾਮਨਾਵਾਂ ਦਿੰਦਾ ਜੀ, ਜਿਨ੍ਹਾਂ ਨੇ ਸ਼ਰਾਧ ਪਿੱਤਰ ਪਕਸ਼ ਦੇ ਵਿੱਚ ਪਿੱਤਰਾਂ ਦੀ ਮੁਕਤੀ ਦੇ ਲਈ ਇੰਨਾ ਵਧੀਆ ਉਪਰਾਲਾ ਕੀਤਾ, ਹੜ੍ਹ ਪੀੜਤਾਂ ਦੇ ਲਈ ਅਰਦਾਸ ਕੀਤੀ। 7 ਦਿਨ ਇੰਨਾ ਵਧੀਆ ਇਹਨਾਂ ਦਾ ਪ੍ਰੋਗਰਾਮ ਸੀਗਾ ਜੋ ਬਹੁਤ ਰਸ ਵਰਸਿਆ ਇੱਥੇ। ਸਵੇਰੇ ਵੀ ਚਾਹ ਦਾ ਲੰਗਰ ਹੁੰਦਾ ਸੀਗਾ, ਦੁਪਹਿਰੇ ਵੀ ਪੰਡਤਾਂ ਵਾਸਤੇ ਬ੍ਰਾਹਮਣ ਕੋਲ ਤੇ ਰਾਤੀ ਵੀ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ। ਮੰਦਰ ਵਾਸਤੇ ਕਾਫੀ ਕੁਝ ਡੋਨੇਸ਼ਨ ਇਕੱਠੀ ਕਰਕੇ ਦਿੱਤੀ। ਜਿੱਦਾਂ ਤੁਸੀਂ ਦੇਖਿਆ ਕੱਲ ਐਮਐਲਏ ਸਾਹਿਬ ਤੋਂ ਵੀ ਇਹਨਾਂ ਨੇ ਏਸੀ ਦੇ ਹਾਲ ਵਾਸਤੇ ਏਸੀ ਲੈ ਕੇ ਦਿੱਤੇ ਤੇ ਇੱਕ ਦੋ ਹੋਰ ਵੀ ਇਹਨਾਂ ਨੇ ਕਿਹਾ ਕਿ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਕਿਤੇ ਤੋਂ ਡੋਨੇਸ਼ਨ ਲੈ ਕੇ ਜਿਹੜਾ ਜਿੱਥੇ ਅਸੀਂ ਬਾਹਰਲੀ ਸਾਈਡ ਲੰਗਰ ਛਕਵਾਉਂਦੇ, ਉੱਥੇ ਆਪਣਾ ਚਾਦਰਾਂ ਦਾ ਜਿਹੜਾ ਉਹ ਹੈਗਾ ਸ਼ੈੱਡ, ਉਹ ਬਣਵਾ ਕੇ ਦੇਣਗੇ।
ਇੱਕ ਸ਼ਨੀ ਮੰਦਰ ਦਾ ਵੀ ਬਣ ਰਿਹਾ ਪਿੱਛੇ ਨਾਲ।
ਹਾਂਜੀ, ਸ਼ਨੀ ਮੰਦਰ ਦੇ ਲਈ ਵੀ ਇਹਨਾਂ ਨੇ ਡੋਨੇਸ਼ਨ ਦੇ ਲਈ ਇੱਕ ਦੋ ਬੰਦੇ ਨੂੰ ਬੋਲਿਆ ਤੇ ਆਪਣੇ ਕੋਲੋਂ ਵੀ ਹਮੇਸ਼ਾ ਕਰਦੇ ਹੀ ਰਹਿੰਦੇ ਆ। ਜਿੱਦਾਂ ਮੈਨੂੰ ਫਿਰ ਇਹ ਬਾਅਦ ਚ ਰੋਕਦੇ ਵੀ ਆ ਕਿ ਨਹੀਂ, ਤੁਸੀਂ ਉੱਥੇ ਬੋਲਿਆ ਨਾ ਕਰੋ, ਮੇਰਾ ਜਿਹੜਾ ਦਾਨ ਦਿੱਤਾ ਉਹ ਥੋੜਾ ਲੱਗਦਾ ਨਹੀਂ ਹੈਗਾ।
ਤੇ ਦੇਖਿਆ ਜਾਂਦਾ ਆਪਣੇ ਲਈ ਨਹੀਂ ਕਰ ਰਹੇ ਹੈਗੇ, ਮੰਦਰ ਵਾਸਤੇ ਸਭ ਕੁਝ ਕਰ ਰਹੇ ਨੇ।
ਹਾਂਜੀ ਹਾਂਜੀ, ਮੰਦਿਰ ਵਾਸਤੇ ਤੇ ਪਰਮਾਰਥ ਵਾਸਤੇ, ਅਗਲਾ ਜਿਹੜਾ ਆਪਣਾ ਇਹਨਾਂ ਦਾ ਉਹ ਹੈਗਾ ਗਾ, ਉਸ ਨੂੰ ਸੁਧਾਰਨ ਦੇ ਵਾਸਤੇ।
ਤੇ ਲੋੜ ਹੈ ਕਿ ਇੱਦਾਂ ਯਜਮਾਨਾਂ ਦੀ ਅੱਜ ਦੇ ਟਾਈਮ?
ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰਤ ਹੈ ਜੀ ਇਦਾਂ ਦੇ ਯਜਮਾਨਾਂ ਦੀ, ਇਦਾਂ ਦੇ ਸੇਵਾਦਾਰਾਂ ਦੀ ਜੋ ਸਮਾਜ ਦੀ ਸੇਵਾ ਕਰਦੇ ਹੈਗੇ, ਉਹ ਬਿਲਕੁਲ ਜ਼ਰੂਰਤ ਹੈਗੀ।
ਠੀਕ, ਹਾਂਜੀ ਹਾਂਜੀ ਸਰ।
ਮੈਂ ਸਰ ਇੱਥੇ ਨਾ ਜਿਹੜੇ ਬੱਚੇ ਜਦ ਖਾਣਾ ਖਾਂਦੇ ਆ, ਇੱਥੇ ਧੁੱਪ ਹੁੰਦੀ ਹੈ ਦਿਨੇ ਬਹੁਤ। ਹੁਣ ਇੱਥੇ ਇੱਕ ਸੈੱਟ ਦਾ ਕੰਮ ਰਹਿ ਗਿਆ, ਮੇਰੀ ਪ੍ਰਧਾਨ ਜੀ ਨੇ ਡਿਊਟੀ ਲਗਾਈ ਹੈ। ਅੱਜ ਇਹ ਗੋਇਲ ਆਪਣੇ ਪਟਵਾਰੀ ਜੀ ਆਏ ਹੋਏ ਆ। ਵੈਸੇ ਇਹਨਾਂ ਦਾ ਨਾਮ ਪਿਆਰ ਗਿੱਲ ਪਟਵਾਰੀ ਜੀ ਹੈ। ਵੈਸੇ ਜੀ ਬਹੁਤ ਬੜੀ ਕੰਪਨੀ ਹੈ, ਇਹਨਾਂ ਦੀ ਕੰਪਨੀ ਨਾ ਬਹੁਤ ਬੜੀ ਹੈ।
ਆਪ ਹੀ ਪਟਵਾਰੀ ਜੀ ਦੱਸਿਆ
ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਕੇ ਚਰਨਾਂ ਵਿੱਚ ਬੇਨਤੀ ਕਰ ਰਿਹਾ, ਪ੍ਰਧਾਨ ਜੀ ਵੀ ਕਰ ਰਹੇ ਹਨ ਵੀ ਜੋ ਸੈੱਟ ਦਾ ਜੋ ਵੀ ਸੈੱਟ ਦਾ ਹੈ ਉਪਰਾਲਾ, ਜੋ ਵੀ ਤਿਲ ਫੁੱਲ ਜੋ ਵੀ ਇਹ ਕਹੋਗੇ, ਹਮੇਂ ਇਹਨਾਂ ਤੇ ਲੈ ਕੇ ਇਹਨਾਂ ਤੇ ਕੰਮ ਸ਼ੁਰੂ ਕਰਵਾਉਂਗੇ, ਇਹਨਾਂ ਤੇ ਸ਼ੁਰੂ ਕਰਾਉਣਾ
ਜੋ ਜੋ ਹੁਕਮ ਹਜ਼ੂਰ।
ਤੇ ਹੁਣ ਜਨਤਕ ਹੋ ਗਈ ਇਹ ਗੱਲ, ਦੇਖ ਲਓ।
ਇਹਨਾਂ ਤੇ ਹੈ ਜੀ।
ਮੈਂ ਕਿਹਾ ਜਨਤਕ ਹੋ ਗਈ ਇਹ ਗੱਲ ਹੁਣ ਤਾਂ ਆਪਸ ਵਿੱਚ।
ਸਰ, ਮੈਂ ਆਪਕੇ ਚੈਨਲ ਕੇ ਮਾਧਿਅਮ ਤੇ ਪਟਵਾਰੀ ਜੀ ਸਾਹਮਣੇ ਬੈਠੇ ਹੈ, ਪਟਵਾਰੀ ਸਾਹਮਣੇ ਬੈਠੇ ਹੈ।
ਇਹ ਤਾਂ ਲੋਕਾਂ ਲੋਕ
ਪਟਵਾਰੀ ਜੀ ਨੂੰ ਮੈਂ ਘਰਾਂ ਦੇ ਪੱਟ ਕੇ ਲਿਆ ਕੇ ਉਹਦੇ ਇਹਨਾਂ ਦੇ ਫਿਰ ਰੀਬਨ ਕਟਵਾਉਣਾ, ਉਸੇ ਦੇ ਕੰਮ ਸ਼ੁਰੂ ਕਰਵਾਉਣਾ। ਹੁਣ ਜੇ ਜਿਸ ਦਿਨ ਨਰਾਤੇ ਸ਼ੁਰੂ ਹੋਣਗੇ ਜੀ, ਜਿਸ ਦਿਨ ਨਰਾਤੇ ਸ਼ੁਰੂ ਹੋ ਜੂਗੇ ਸ਼ਰਾਧਾਂ ਦੇ ਬਾਅਦ, ਉਸ ਦਿਨ ਇਹ ਸੈੱਟ ਦਾ ਕੰਮ ਇਹ ਇੱਥੋਂ ਲੈ ਕੇ ਇਸ ਮੰਦਿਰ ਦੇ ਲੈ ਕੇ ਸ਼ਨੀ ਦੇਵ ਮੰਦਿਰ ਤੱਕ ਸੈੱਟ ਪਵਾਉਣਾ।
ਜੀ
ਇਹ ਪਟਵਾਰੀ ਰਾਮਚੰਦਰ ਕੀ ਜੈ।
ਸਰ ਕੀ
ਪਟਵਾਰੀ ਮੇਰੇ ਇਹ ਵੀਰ ਹੈ,
ਸਰ ਕੀ ਕਹੋਗੇ ਹੁਣ ਜਨਤਕ ਜੀ ਹੋ ਗਈ, ਦੱਸੋ।
ਮੈਂ
ਮੇਰੇ ਇਹ ਬੜੇ ਵੀਰ ਹੈ, ਮੈਂ ਇਹਨਾਂ ਪਰ ਬਹੁਤ ਮਾਣ ਕਰਦਾ, ਇੰਨਾ ਮਾਣ ਮੈਂ ਕਿਸੇ ਤੇ ਨਹੀਂ ਕਰਦਾ, ਜਾਂ ਮੈਂ ਪ੍ਰਮਾਤਮਾ ਤੇ ਕਰਦਾ ਜਾਂ ਪਟਵਾਰੀ ਜੀ ਤੇ ਕਰਦਾ।
ਸਮਰਥ ਨਹੀਂ ਕਰ ਸਕਦੇ ਇਹਦੇ ਨਾਲ।
ਪਟਵਾਰੀ ਜੀ ਬਹੁਤ ਵਧੀਆ ਬੰਦੇ ਹੈ, ਇਹ ਜੇ ਹਾਂ ਕਰ ਦਿੰਦੇ ਆ ਨਾ, ਇਹਨਾਂ ਕੀ ਹਾਂ ਹੈ, ਜੇ ਨਾ ਕਰ ਦਿੰਦੇ ਤਾਂ ਨਾ ਹੈ। ਤਾਂ ਅੱਜ ਇਹਨਾਂ ਨੇ ਹਾਂ ਕਰਤੀ, ਮੰਦਿਰ ਕੇ ਭਗਵਾਨ ਕੇ ਚਰਨਾਂ 'ਮਾ ਬੈਠੇ ਹੈ, ਇਹਨਾਂ ਨੇ ਕਿਹਾ ਵੀ ਮੈਂ ਕਰਾ ਦਿਆਂ, ਬਸ ਇਹ ਕਰਵਾ ਦੂੰਗਾ ਜੀ।
ਸਰ ਕੀ ਕਹਿਣਾ ਚਾਹੁੰਦੇ ਸਰ ਤੁਸੀਂ?
ਬਹੁਤ ਵਧੀਆ ਇਹਨਾਂ ਦੀ ਕੰਪਨੀ ਹੈ।
ਹਾਂਜੀ, ਮੈਂ ਭਗਵਤ ਗੀਤਾ ਜੀ ਹੈ ਜੋ ਮੇਰੇ ਵੱਡੇ ਭਰਾ ਜੀ ਨੇ ਮੈਨੂੰ ਹੁਕਮ ਲਾਇਆ।
ਸੇਵਾ ਕਬੂਲ ਕੀਤੀ ਸਰ?
ਛੋਟਾ ਤੁਹਾਡਾ ਛੋਟਾ ਦਾ
ਮੈਂ 64 ਸਾਲ ਦੇ ਹਾਂ, ਮੈਂ 60 ਦਾ।
ਨਹੀਂ, ਇਹ ਜਨਤਕ ਨਾ ਕਰੋ।
ਇਹਨਾਂ ਨੇ ਕਿਹਾ 64 ਸਾਲ। ਅੱਛਾ, ਮੇਰੀ ਕੰਪਨੀ ਗੋਇਲ ਇਨਫਰਾ ਜੀ, ਗੋਲਡਨ ਐਰਾ ਹੋਮ ਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ। ਪ੍ਰਧਾਨ ਜੀ ਜਿਵੇਂ ਕਹਿਣਗੇ ਉਸ ਤਰ੍ਹਾਂ ਮੇਰੀ ਡਿਊਟੀ ਬਣਦੀ ਹੈ ਤੇ ਮੈਂ ਤਾਂ ਇਹ ਅਰਦਾਸ ਕਰਦਾ ਵੀ ਪਰਮਾਤਮਾ ਦੀ ਲੰਬੀ ਉਮਰ ਕਰੇ, ਐਸੇ ਤਰ੍ਹਾਂ ਇਹਨਾਂ ਨੂੰ ਧਾਰਮਿਕ ਕੰਮਾਂ 'ਚ ਲਾ ਕੇ ਸਾਡੇ ਹਿੰਦੂ ਧਰਮ ਦਾ ਰਾਜ ਪ੍ਰਹਿਰੀ ਬਣਾ ਕੇ ਰੱਖਣ ਅਤੇ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਸੇਧ ਦਿੰਦੇ ਰਹਿਣ ਅਤੇ ਹਿੰਦੂ ਧਰਮ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਦਿਨ ਰਾਤ ਕੰਮ ਕਰਦੇ ਰਹਿਣ।
ਪਟਵਾਰੀ ਜੀ ਬਿਮਾਰ ਹੁੰਦੇ ਵੇ, ਬਹੁਤ ਜ਼ਿਆਦਾ ਬਿਮਾਰ ਤੇ ਮੈਂ ਕਿਹਾ ਵੀ ਆ ਜਾਓ, ਕੋਈ ਨਹੀਂ ਆ ਜਾਓ।
ਜੀ ਸਰ, ਪਿਆਰ ਵੀ ਹੈਗਾ ਨਾਲ ਜੀ,
ਪਿਆਰ ਵੀ ਹੈਗਾ, ਪਿਆਰ ਦੀ ਤਾਂ ਗੱਲ ਹੈ, ਬਾਕੀ ਤਾਂ ਕੁਝ ਨਹੀਂ ਹੈ। ਜ਼ਿੰਦਗੀ ਮੈਂ ਕਿਆ ਜਾਣਾ, ਪਿਆਰ ਜਾਣਾ। ਭਾਈ ਸਾਹਿਬ ਅਸੀਂ ਮਰ ਜਾਂਦੇ ਆਂ, 1.25 ਮੀਟਰ ਕੱਪੜਾ ਨਹੀਂ ਜਾਂਦਾ ਨਾਲ। ਜਦ ਜੇ ਪਿਆਰ ਹੈ ਪਟਵਾਰੀ ਜੀ ਦਾ ਆ ਗਏ, ਨਾਲੇ ਬਿਮਾਰ ਤੇ ਕੱਲ ਕੁਰਸੀ ਦੇ ਵੀ ਡਿੱਗ ਗਏ ਤੇ, ਪਰ ਇਹਨਾਂ ਨੇ ਆ ਗਏ। ਅੱਜ ਇਹਨਾਂ ਨੇ, ਮੈਂ ਇਹਨਾਂ ਨੂੰ ਬੇਨਤੀ ਕਰੀ ਨਾ, ਮੇਰੀ ਬੇਨਤੀ ਕਬੂਲ ਵੀ ਕਰ ਲਈ।
ਨਾਲ ਪਰਮਾਤਮਾ ਵੀ ਇੱਕ ਨਾਲ ਹੌਸਲਾ ਰਹਿੰਦਾ ਕਿ ਚੱਲੋ ਮੈਂ ਨਾਲ ਆ।
ਇਹਨਾਂ ਦਾ ਸਮਰਥਨ ਵੀ ਹੈ ਦੇਣ ਦਾ, ਇਹ ਦੇਣਗੇ, ਸੈੱਟ ਪਵਾਉਂਗੇ।
ਤੇ ਇਹ ਸਾਡੇ ਨਾਲ ਮਾਂ ਅੰਨਪੂਰਨਾ ਸੁਸਾਇਟੀ ਦੇ ਵੀ ਨਾਲ ਮੈਮ ਨੇ। ਮੈਮ, 7 ਦਿਨ ਕਥਾ ਚੱਲੀ ਹੈਗੀ ਹੈ, ਤੁਸੀਂ ਵੀ ਤੁਹਾਡਾ ਬੜਾ ਵੱਡਾ ਯੋਗਦਾਨ ਰਿਹਾ ਇਹਦੇ ਵਿੱਚ, ਕੀ ਕਹਿਣਾ ਚਾਹੋਗੇ?
ਬੜਾ ਆਨੰਦ ਵਰਸਿਆ ਜੀ ਸ਼ਰਾਧ ਪੱਖ 'ਚ। ਸਾਰਿਆਂ ਨੂੰ ਲਾਲਾ ਜੀ ਨੇ ਮਾਲੋ ਮਾਲ ਕੀਤਾ ਪ੍ਰਭੂ ਦੇ ਨਾਮ ਤੇ, ਹਰੀ ਨਾਮ ਸੰਕੀਰਤਨ ਸਾਰਿਆਂ ਨੂੰ, ਤੇ ਅਸੀਂ ਸਾਰੀ ਸੰਗਤ ਨੇ ਫਾਇਦਾ ਲਿਆ ਉਹਦਾ।
ਤੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਨਾਲ ਜੁੜੇ ਰਹੋਗੇ?
ਹਾਂਜੀ ਹਾਂਜੀ, ਅਸੀਂ ਤਾਂ ਸਨਾਤਨ ਨੂੰ ਮਤਲਬ ਕੋਈ ਵੀ ਕੰਮ ਹੋਵੇ ਸੇਵਾ ਦਾ, ਅੰਨਪੂਰਨਾ ਸਾਰਿਆਂ ਦੇ ਨਾਲ ਮੋਢਾ ਨਾਲ ਮੋਢੇ ਲਾ ਕੇ ਖੜੀ ਹੈ।
ਜਿੱਥੇ ਨਾ ਹੀ ਮਾਂ ਅੰਨਪੂਰਨਾ ਆ ਗਿਆ, ਉੱਥੇ ਸਾਰਿਆਂ ਦੇ।
ਸਾਰੇ ਦੇ, ਹਾਂਜੀ ਹਾਂਜੀ।
ਮੈਂ ਉਹਨਾਂ ਸਾਰੇ ਬੰਦਿਆਂ ਨੂੰ ਕਹਿੰਦਾ ਜਿਹੜੇ ਸਮਰੱਥ ਨਹੀਂ ਹੈ, ਅਸੀਂ ਚਾਰ ਬੰਦੇ, ਪੰਜ ਬੰਦੇ, 10 ਬੰਦੇ ਮਿਲ ਕੇ ਵੀ ਕਰਾ ਸਕਦੇ ਹਾਂ।
ਇਕੱਠੇ ਹੋ ਕੇ ਕਰਾਓ,
ਇਕੱਠੇ ਹੋ ਕੇ ਕਰਾ ਸਕਦੇ ਤਾਂ ਕਿ ਲੋਕਾਂ 'ਚ ਮੈਸੇਜ ਜਾਏ। ਇਹਨਾਂ ਦੀ ਇੱਕ ਗੱਲ ਠੀਕ ਹੈ ਕਿ ਜੇ ਅਸੀਂ ਮੰਦਿਰ 'ਚ ਆ ਕੇ ਕਰਾਵਾਂਗੇ, ਇਹਦਾ ਸਾਡੇ ਨਾਲ ਹੋਰ ਬੰਦੇ ਵੀ ਜੁੜਨਗੇ ਔਰ ਮੈਸੇਜ ਆਏਗਾ।
ਕਿ ਮੁੱਖ ਤੇ ਸਨਾਤਨ ਨੂੰ ਪ੍ਰਮੋਟ ਕਰਨਾ।
ਹਾਂਜੀ, ਪ੍ਰਮੋਟ ਕਰਨ ਦੇ ਲਈ ਮੰਦਿਰ 'ਚ ਹੀ ਕਰਾਵਾਂਗੇ ਤਾਂ ਹੀ ਪ੍ਰਮੋਟ ਹੋਏਗਾ ਜੀ। ਜੇ ਅਸੀਂ ਆਪਣੇ ਘਰ ਚਲਾਵਾਂਗੇ, ਉਹੀ 10 10 15 ਬੰਦੇ ਆਣਗੇ, ਉਹੀ ਇੰਨੇ ਬੰਦੇ ਹੋਣਗੇ ਜੀ।
ਠੀਕ। ਬਾਕੀ ਇੱਥੇ ਡੇਲੀ ਇਕੱਠ 1500 ਤੇ 2000
ਕੋਈ ਨਹੀਂ, ਅਸੀਂ ਇਹ ਦੂਜੇ ਲਈ ਨਹੀਂ ਕਹਿੰਦਾ, ਮੈਂ ਆਪਣੇ ਆਪ ਨੂੰ ਵਿੱਚ ਲੈ ਕੇ ਕਹਿੰਦਾ ਕਿ ਜੇ ਸਮਰੱਥ ਜਿੰਨੇ ਜਿੰਨੇ ਬੰਦੇ ਸਮਰੱਥ ਹੈ, 2, 4, 5, 10 ਬੰਦੇ ਮਿਲ ਕੇ ਵੀ ਅਸੀਂ ਕਰਾ ਸਕਦੇ ਹਾਂ। ਜਦੋਂ ਵੀ ਕਰਾਉਣਾ ਹੋਵੇਗਾ, ਸਾਨੂੰ ਕੋਈ ਦਿੱਕਤ ਨਹੀਂ ਹੈ ਜੀ।
ਸੋ ਇਹ ਅਗਰਵਾਲ ਜੀ ਅਤੇ ਜਿੰਨੇ ਵੀ ਇੱਥੇ ਸਾਡੇ ਨੁਮਾਇੰਦੇ ਖੜੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ, ਸਨਾਤਨ ਨੂੰ ਬਚਾਉਣਾ ਤੇ ਯੂਥ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ। ਇੱਦਾਂ ਦੇ ਪ੍ਰੋਗਰਾਮ ਜ਼ਰੂਰ ਹੋਣੇ ਚਾਹੀਦੇ ਅਤੇ ਇੱਦਾਂ ਦੇ ਪ੍ਰੋਗਰਾਮ ਕੋਸ਼ਿਸ਼ ਕਰੋ ਕਿ ਮੰਦਰਾਂ ਦੇ ਵਿੱਚ ਹੋਣ। ਕੈਮਰਾਮੈਨ ਸਾਗਰ ਦੇ ਨਾਲ ਰਿਤਿਸ਼ ਕੁਮਾਰ, ਮੋਹਾਲੀ।